ਭਾਈ ਗੰਨਾ ਪੱਟ ਕੇ ਅ, ਬੰਦੇ ਨੂੰ ਗੰਨੇ ਦੇ ਜੁਰਮ ਪਿੱਛੇ ਕੁੱਟ-ਕੁੱਟ ਕੇ ਮਾਰ ਦੇਣਾ।
ਗਹਿਰੀ ਸਾਹਿਬ, ਪੰਜਾਬ ਦੀ ਧਰਤੀ ਤੇ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਣਾ, ਜੇ ਆਪਾਂ ਦੇਖਿਆ, ਤੁਸੀਂ ਦੇਖੋ ਸੜਕਾਂ ਤੇ ਲੋਕ ਧੱਕੇ ਨਾਲ ਲੰਗਰ ਲਾਉਂਦੇ ਨੇ, ਜ਼ਬਰਦਸਤੀ ਗੱਡੀਆਂ ਨੂੰ, ਜਿਹੜੀਆਂ ਕਿ ਵੱਡੀਆਂ ਵੱਡੀਆਂ ਮਰਸੀਡੀਜ਼ ਗੱਡੀਆਂ ਤੇ ਲੋਕ ਆਉਂਦੇ ਨੇ। ਸਾਡੀ ਪਰੰਪਰਾ ਕਰਕੇ ਵੀ ਇੱਕ ਤਰ੍ਹਾਂ ਦੀ ਸੇਵਾ ਭਾਵਨਾ ਹੁੰਦੀ ਆ। ਪਿੰਡਾਂ ਵਿੱਚ ਗੁਰੂ ਘਰਾਂ 'ਚ ਵੀ ਅਸੀਂ ਬਹੁਤ ਸਾਰਾ ਫੰਡ ਦਿੰਨੇ ਆ, ਗੁਰਦੁਆਰਾ ਸਾਹਿਬ ਪਾਠ ਵੀ ਕਰਵਾਉਂਦੇ ਆ। ਇਸ ਤਰ੍ਹਾਂ ਦੇ ਜਿਹੜੇ ਪਰਿਵਾਰ ਆ ਜਾਂ ਲੋਕ ਆ, ਉਹਨਾਂ ਨੂੰ ਕਿਵੇਂ ਦੇਖਦੇ ਹੋ ਵੀ ਸਿੱਖਾਂ ਵਿੱਚ ਵੀ ਇਸ ਤਰ੍ਹਾਂ ਦੇ ਪਰਿਵਾਰ ਹੈਗੇ ਆ, ਕੀ ਉਹਨੂੰ ਸਿੱਖ ਨੂੰ ਕਹਿਣ ਦੇ ਯੋਗ ਹੈ ਉਹ?
ਹੈਗੇ ਆ ਉਹਦੇ ਬਾਪ ਹੈ ਅ, ਮਰਨ ਵਾਲੇ ਵਿਅਕਤੀ ਦਾ, ਉਹ ਵਿਚਾਰਾ ਹੈਂਡੀਕੈਪਟ ਹੈ, ਉੱਠ ਕੇ ਉਹ ਤੋਂ ਤੁਰਿਆ ਨਹੀਂ ਜਾਂਦਾ, ਅ, ਬਹੱਤਰ ਸਾਲ ਦੀ ਉਹਦੀ ਉਮਰ ਹੈ।
ਜ਼ਿਆਦਾਤਰ ਘਟਨਾਵਾਂ ਜਿੰਨੀਆਂ ਵਾਪਰਦੀਆਂ ਉਹਦੇ ਤੇ ਕੋਈ ਨਾ ਕੋਈ ਪਿੱਛੇ ਇਲਜ਼ਾਮ ਲਾ ਕੇ ਮਤਲਬ ਇੱਕ ਤਰ੍ਹਾਂ ਦੀ ਉਹਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ? ਮੰਨ ਲਓ ਜਦੋਂ ਕਿੰਨੀਆਂ ਘਟਨਾਵਾਂ ਤੁਸੀਂ ਵੀ ਗਿਣੀਆਂ, ਮੈਂ ਵੀ ਗਿਣੀਆਂ, ਉਹਦੇ ਤੇ ਚੋਰੀ ਦਾ ਇਲਜ਼ਾਮ ਲਾ ਦਿੱਤਾ, ਕਦੇ ਕੁਛ ਇਲਜ਼ਾਮ ਲਾ ਦਿੱਤਾ, ਮਤਲਬ ਅਕਸਰ ਘਟਨਾਵਾਂ ਦੇ ਪਿੱਛੇ ਇਹੀ ਕਾਰਨ ਬਣਦਾ।
ਪਰ ਐਫ ਆਈ ਆਰ ਕਤਲ ਦੀ ਦਰਜ ਕਰ ਦਿੱਤੀ ਗਈ ਹੈ ਤੇ ਨਾਲ ਐਸਸੀ ਐਕਟ ਨਹੀਂ ਉਹਦੇ ਚਲਾਇਆ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪਿਛਲੇ ਦਿਨੀ ਲਹਿਰਾ ਸੌਂਦਾ ਵਿਖੇ ਇੱਕ ਗੰਨੇ ਨੂੰ ਪੁੱਟਣ ਦੇ ਮਾਮਲੇ ਨੂੰ ਲੈ ਕੇ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ। ਹਾਲਾਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਜਿੱਥੇ ਲੰਗਰ ਲਗਾਏ ਜਾਂਦੇ ਨੇ ਤੇ ਗੁਰੂਆਂ ਦੀ ਵਿਚਾਰਧਾਰਾ ਦੀ ਗੱਲ ਕੀਤੀ ਜਾਂਦੀ ਆ, ਉਸ ਪੰਜਾਬ ਦੇ ਵਿੱਚ ਕਿ ਇੱਕ ਪਿੰਡ ਵਿੱਚ ਗੰਨੇ ਚੋਰੀ ਦਾ, ਜੇ ਆਪਾਂ ਦੂਸਰੇ ਪਾਸੇ ਇੱਕ ਕਹਿ ਲਈਏ ਵੀ ਜੇ ਗੰਨਾ ਚੋਰੀ ਕਰ ਵੀ ਲਿਆ ਤਾਂ ਇਸ ਤਰ੍ਹਾਂ ਦੀ ਘਟਨਾ ਵਾਪਰਨਾ ਮੰਦਭਾਗਾ। ਸਾਡੇ ਨਾਲ ਦਲਿਤ ਆਗੂ ਕਿਰਨਜੀਤ ਸਿੰਘ ਗਹਿਰੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਉਹ ਗਏ ਵੀ ਸੀ। ਗਹਿਰੀ ਸਾਹਿਬ, ਜਿਹੜੀ ਲਹਿਰਾ ਸੌਂਦਾ ਦੀ ਘਟਨਾ ਵਾਪਰੀ ਹੈ, ਤੁਸੀਂ ਗਏ ਸੀ, ਪਹਿਲਾਂ ਤਾਂ ਇਹ ਦੱਸੋ ਵੀ ਘਟਨਾ ਹੈ ਕੀ ਸੀ?
ਅ, ਪਹਿਲਾਂ ਤਾਂ ਇਹ ਹੈ ਕਿ ਇਸ ਘਟਨਾ ਦੀ ਸਖਤ ਸ਼ਬਦਾਂ 'ਚ ਮੈਂ ਨਿਖੇਧੀ ਕਰਦਾ, ਨਿੰਦਿਆ ਕਰਦਾ। ਅਸਲ ਦੇ ਵਿੱਚ ਲਹਿਰਾ ਸੌਂਦਾ ਪਿੰਡ ਆ ਜਿਹੜਾ, ਉਹਦੇ ਨਾਲ ਲਹਿਰਾ ਮੁਹੱਬਤ ਪਿੰਡ ਲੱਗਦਾ ਹੈ। ਬਾਠਾਂ ਵਾਲੀ ਸੜਕ ਤੇ ਕਿਤੇ ਅ, ਸਤਾਈ ਸਾਲ ਦਾ ਇੱਕ ਗੋਰਾ ਸਿੰਘ ਨਾਂ ਦਾ ਮਜ਼੍ਹਬੀ ਸਿੱਖ ਭਾਈਚਾਰੇ ਚੋਂ ਨੌਜਵਾਨ ਹੈ, ਉਹ ਦਿਹਾੜੀ ਤੇ ਕਿਤੇ ਕੰਮ ਕਰਦਾ ਹੈ ਤੇ ਅ, ਦੋ ਜਣੇ ਉਹ ਕਿਤੇ ਤੁਰੇ ਜਾਂਦੇ ਸੀ ਤੇ ਅ, ਕਹਿੰਦੇ ਹੈ ਕਿ ਉਹ ਜ਼ਿਮੀਂਦਾਰ ਜਿਹੜਾ ਪਰਿਵਾਰ ਹੈਗਾ ਉਹ ਦੋਸ਼ ਲਾਉਂਦਾ ਕਿ ਇਹਨੇ ਗੰਨਾ ਪੱਟ ਲਿਆ। ਭਾਈ ਗੰਨਾ ਪੱਟ ਕੇ ਅ, ਬੰਦੇ ਨੂੰ ਗੰਨੇ ਦੇ ਜੁਰਮ ਪਿੱਛੇ ਕੁੱਟ-ਕੁੱਟ ਕੇ ਮਾਰ ਦੇਣਾ, ਔਰ ਇੱਕ ਪਾਸੇ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹ ਘਟਨਾ ਜਿਹੜੀ ਹੈ ਇਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਉਨੀ ਥੋੜ੍ਹੀ ਹੈ। ਦੂਜੀ ਗੱਲ, ਮੈਂ ਉੱਥੇ ਪਿੰਡ ਦੇ ਵਿੱਚ ਜਦੋਂ ਗਿਆ ਉਸ ਪਰਿਵਾਰ ਦੇ ਨਾਲ ਹਮਦਰਦੀ ਕਰਨ, ਉਸ ਪਰਿਵਾਰ ਤੋਂ ਗੱਲਬਾਤ ਪੁੱਛਣ ਵਾਸਤੇ, ਉੱਥੇ ਦਲਿਤ ਭਾਈਚਾਰੇ ਨਾਲ ਸੰਬੰਧਿਤ ਨੌਜਵਾਨ ਤੇ ਹੋਰ ਪਿੰਡ ਦੇ ਪਤਵੰਤੇ ਲੋਕ ਉੱਥੇ ਹਾਜ਼ਰ ਸੀਗੇ। ਉਸ ਘਰ ਦੀ ਹਾਲਤ ਦੇਖ ਕੇ ਅ, ਆਤਮਾ ਦੁਖਦੀ ਹੈ ਕਿ ਉਸ ਪਰਿਵਾਰ ਦੀ ਜਿਹੜੀ ਹਾਲਾਤ ਹੈ। ਉਹ ਬਜ਼ੁਰਗ ਜਿਹੜੇ ਹੈਗੇ ਆ, ਉਹਦੇ ਬਾਪ ਹੈ ਅ, ਮਰਨ ਵਾਲੇ ਵਿਅਕਤੀ ਦਾ, ਅ, ਉਹ ਵਿਚਾਰਾ ਹੈਂਡੀਕੈਪਟ ਹੈ, ਉੱਠ ਕੇ ਉਹ ਤੋਂ ਤੁਰਿਆ ਨਹੀਂ ਜਾਂਦਾ। ਅ, ਬਹੱਤਰ ਸਾਲ ਦੀ ਉਹਦੀ ਉਮਰ ਹੈ। ਜਿਹੜੀ ਉਹ ਨੌਜਵਾਨ ਦੀ ਮਾਤਾ ਹੈਗੀ ਹੈ, ਉਹ ਬਹੁਤੀ ਵਿਚਾਰੀ ਕੋਈ ਅ, ਹੈ ਨਹੀਂ ਕਿ ਦੁਨੀਆਦਾਰੀ ਦੀ ਉਹਨੂੰ ਜ਼ਿਆਦਾ ਉਹਨੂੰ ਸਮਝ ਨਹੀਂ ਹੈਗੀ, ਅ, ਜਿਵੇਂ ਆਪਾਂ ਕਹਿ ਲਈਏ ਵੀ ਭੋਲੀ ਹੈ। ਉਹ ਇਕੱਲਾ ਇਕੱਲਾ ਬੱਚਾ ਸੀ ਉਹਨਾਂ ਦਾ, ਜਿਹੜਾ ਉਹਨਾਂ ਨੂੰ ਮਤਲਬ ਆਪਣੇ ਮਾਂ-ਬਾਪ ਨੂੰ, ਬਜ਼ੁਰਗਾਂ ਨੂੰ ਪਾਲਦਾ ਸੀ, ਐਂ ਕਹਿ ਲਈਏ ਆਪਾਂ। ਜਦੋਂ ਉਹਦਾ ਕਤਲ ਹੋ ਜਾਂਦਾ ਹੈ, ਕਤਲ ਹੋਣ ਦੀ ਘਟਨਾ ਵਾਪਰਦੀ ਹੈ ਤਾਂ ਤਿੰਨ ਵਜੇ ਇਹ ਘਟਨਾ ਵਾਪਰਦੀ ਹੈ ਤੇ ਸਾਢੇ ਅੱਠ ਵਜੇ ਰਾਮਪੁਰਾ ਅ, ਵਾਲੇ ਜਿਹੜੇ ਹਸਪੀਟਲ ਵਾਲੇ ਉਹਨੂੰ ਏਮਜ ਦੇ ਵਿੱਚ ਰੈਫਰ ਕਰ ਦਿੰਦੇ ਆ। ਉਹ ਏਮਜ ਦੇ ਵਿੱਚ ਆ ਬੱਚੇ ਦੀ ਡੈਥ ਹੁੰਦੀ ਹੈ ਤੇ ਸਾਢੇ ਅੱਠ ਵਜੇ ਉਹ ਬੱਚੇ ਅ, ਜਿਹੜੀ ਉਹਦੇ ਪਿੰਡ ਦੇ ਕੁਝ ਨੌਜਵਾਨ ਉਹ ਏਮਜ ਪਹੁੰਚਦੇ ਆ। ਏਮਜ ਜਦੋਂ ਪਤਾ ਲੱਗਦਾ ਕਿ ਡੈਥ ਹੋ ਗਈ, ਫਿਰ ਉਹ ਇਕੱਠੇ ਹੋ ਕੇ ਉਹ ਦੱਸਦੇ ਆ ਪਿੰਡ ਵਾਲੇ ਕਿ ਅਸੀਂ ਫਿਰ ਚੌਂਕੀ ਜਾਂਦੇ ਆ, ਥਾਣੇ ਜਾਂਦੇ ਆ। ਉਹ ਕਹਿੰਦੇ ਰੁੱਕਾ ਸਾਡੇ ਕੋਲ ਪਹੁੰਚ ਗਿਆ। ਪਰ ਦੂਜੇ ਦਿਨ ਅ, ਤਕਰੀਬਨ ਤਿੰਨ ਚਾਰ ਵਜੇ ਪੁਲਿਸ ਉੱਥੇ ਘਰ ਜਾਂਦੀ ਹੈ, ਅ, ਬਿਆਨ ਲਿਖਦੀ ਹੈ, ਐਫ ਆਈ ਆਰ ਦਾ ਹੁੰਦੀ ਹੈ, ਐਫ ਆਈ ਆਰ ਨੰਬਰ ਸਤਾਈ ਦਰਜ ਕੀਤੀ ਜਾਂਦੀ ਹੈ। ਪਰ ਐਫ ਆਈ ਆਰ ਕਤਲ ਦੀ ਦਰਜ ਕਰ ਦਿੱਤੀ ਗਈ ਹੈ ਤੇ ਨਾਲ ਐਸਸੀ ਐਕਟ ਨਹੀਂ ਉਹਦੇ ਚਲਾਇਆ, ਜਦ ਕਿ ਬਣਦਾ ਇਹ ਹੈ ਕਿ ਐਸਸੀ ਐਕਟ ਨਾਲ ਲੱਗਣਾ ਬਣਦਾ ਹੈ। ਜੇ ਐਸਸੀ ਐਕਟ ਲੱਗਦਾ ਹੈ ਤਾਂ ਉਹਦੇ 'ਚ ਇਹਦੇ 'ਚ ਕੋਈ ਜ਼ਮਾਨਤ ਨਹੀਂ ਹੋਣੀ, ਇਹਦੇ 'ਚ ਕੋਈ ਰਾਜੀਨਾਮਾ ਨਹੀਂ ਮਨਜ਼ੂਰ ਕੀਤਾ ਜਾ ਸਕਦਾ ਔਰ ਇਹਦੇ 'ਚ ਇਹ ਜਿਹੜਾ ਪੀੜਤ ਪਰਿਵਾਰ ਹੈ ਉਹਨੂੰ ਘੱਟੋ ਘੱਟ ਅੱਠ ਲੱਖ ਰੁਪਇਆ ਇਮੀਡੀਏਟ ਕਮਿਸ਼ਨ ਵੱਲੋਂ ਅ, ਜਿਹੜਾ ਦੇਣਾ ਬਣਦਾ, ਰਿਲੀਜ਼ ਹੁੰਦਾ ਦਿੰ- ਦਿੰਦੇ ਆ। ਹੁਣ ਉਹਦੇ ਹੋਇਆ ਕੀ, ਉਹਨਾਂ ਦਾ ਕਹਿਣਾ ਸੀ, ਭਾਈਚਾਰੇ ਦੇ ਲੋਕਾਂ ਦਾ ਕਹਿਣਾ ਸੀ, ਕੁਝ ਜ਼ਿਮੀਂਦਾਰ ਪਰਿਵਾਰ ਸੀ ਉਹਨਾਂ ਦਾ ਵੀ ਕਹਿਣਾ ਸੀ ਕਿ ਉਸ ਪਰਿਵਾਰ ਦੇ ਉੱਪਰ ਇਕੱਠੇ ਹੋ ਕੇ ਇੰਨਾ ਦਬਾਅ ਪਾ ਲਿਆ ਗਿਆ। ਅ, ਆਮ ਤੌਰ ਤੇ ਕੀ ਹੁੰਦਾ ਕਿ ਇੱਦਾਂ ਦੀ ਘਟਨਾ ਵਾਪਰਦੀ ਹੈ ਤਾਂ ਫਿਰ ਸਾਡੇ ਅ, ਜਿਹੜੇ ਗਰੀਬ ਗੁਰਬੇ ਲੋਕ ਆ ਉਹਨਾਂ ਨੂੰ ਕਿਹਾ ਜਾਂਦਾ ਕਿੱਥੋਂ ਵਕੀਲ ਕਰੋਗੇ ਤੁਸੀਂ, ਕਿੱਥੋਂ ਭਕਾਈ ਕਰੋਗੇ ਤੁਸੀਂ, ਕਿੱਥੋਂ ਆਹ ਕਰੋਗੇ। ਮਤਲਬ ਇਹ ਨਹੀਂ ਕਿਹਾ ਜਾਂਦਾ ਕਿ ਜਿਹਨੇ ਜੁਰਮ ਕੀਤਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਉਹਨੂੰ ਗੁੰਮਰਾਹ ਕਰਕੇ ਵਿਚਾਰਿਆਂ ਦਾ ਕਹਿੰਦੇ ਉਹ ਕਹਿੰਦੇ ਰਾਜੀਨਾਮਾ ਕਰਵਾ ਲਿਆ ਗਿਆ। ਰਾਜੀਨਾਮਾ ਕਿਵੇਂ ਕਰਾਇਆ, ਕਿਵੇਂ ਨਹੀਂ ਕਰਾਇਆ, ਉਹ ਬਜ਼ੁਰਗਾਂ ਨੂੰ ਵਿਚਾਰਿਆਂ ਨੂੰ ਕੁਝ ਨਹੀਂ ਪਤਾ। ਮੈਂ ਉਹਨਾਂ ਨੂੰ ਕਿਹਾ ਇਹ ਵਕੀਲ ਤੁਹਾਨੂੰ ਕਰਨ ਦੀ ਲੋੜ ਨਹੀਂ, ਜਦੋਂ ਇਹ ਆਈਪੀਏ ਦਾ ਕ- ਧਾਰਾ ਤਹਿਤ ਬੀਐਨਐਸ ਕੇਸ ਦਰਜ ਹੋ ਜਾਂਦਾ ਤਾਂ ਉਹ ਗਵਰਨਮੈਂਟ ਉਹਦਾ ਕੇਸ ਲੜਦੀ ਹੈ। ਐਸਸੀ ਭਾਈਚਾਰੇ ਵੈਸੇ ਵੈਸੇ ਵੀ ਵਕੀਲ ਜਿਹੜਾ ਹੈਗਾ ਉਹ ਕਮਿਸ਼ਨ ਜਾਂ ਔਰ ਅਸੀਂ ਜਥੇਬੰਦੀਆਂ ਤੌਰ ਤੇ ਵੀ ਉਹਨਾਂ ਨੂੰ ਪਰਿਵਾਰ ਨੂੰ ਕਿਹਾ, ਹੁਣ ਵੀ ਅਸੀਂ ਨਾਲ ਖੜੇ ਹਾਂ, ਫਿਰ ਵੀ ਅਸੀਂ ਉਹਨਾਂ ਦੇ ਨਾਲ ਖੜਾਂਗੇ। ਅ, ਸੋ ਕਮਿਸ਼ਨ ਨੂੰ ਇਹਦੇ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਹੈ। ਐਸਸੀ ਐਕਟ ਦਾ ਵੀ ਪਰਚਾ ਦਰਜ ਹੋਣਾ ਚਾਹੀਦਾ ਹੈ, ਕਤਲ ਦਾ ਪਰਚਾ ਦਰਜ ਕਰਾ ਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਵਾਉਣਾ ਚਾਹੀਦਾ ਹੈ। ਰਾਜੀਨਾਮੇ ਦੀਆਂ ਗੱਲਾਂ ਬਾਅਦ 'ਚ ਹੈ।
ਗਹਿਰੀ ਸਾਹਿਬ, ਪੰਜਾਬ ਦੀ ਧਰਤੀ ਤੇ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਣਾ, ਜੇ ਆਪਾਂ ਦੇਖਿਆ, ਤੁਸੀਂ ਦੇਖੋ ਸੜਕਾਂ ਤੇ ਲੋਕ ਧੱਕੇ ਨਾਲ ਲੰਗਰ ਲਾਉਂਦੇ ਨੇ, ਜ਼ਬਰਦਸਤੀ ਗੱਡੀਆਂ ਨੂੰ, ਜਿਹੜੀਆਂ ਕਿ ਵੱਡੀਆਂ ਵੱਡੀਆਂ ਮਰਸੀਡੀਜ਼ ਗੱਡੀਆਂ ਤੇ ਲੋਕ ਆਉਂਦੇ ਨੇ। ਸਾਡੀ ਪਰੰਪਰਾ ਕਰਕੇ ਵੀ ਇੱਕ ਤਰ੍ਹਾਂ ਦੀ ਸੇਵਾ ਭਾਵਨਾ ਹੁੰਦੀ ਆ। ਪਿੰਡਾਂ ਵਿੱਚ ਗੁਰੂ ਘਰਾਂ 'ਚ ਵੀ ਅਸੀਂ ਬਹੁਤ ਸਾਰਾ ਫੰਡ ਦਿੰਨੇ ਆ, ਗੁਰਦੁਆਰਾ ਸਾਹਿਬ ਪਾਠ ਵੀ ਕਰਵਾਉਂਦੇ ਆ। ਇਸ ਤਰ੍ਹਾਂ ਦੇ ਜਿਹੜੇ ਪਰਿਵਾਰ ਆ ਜਾਂ ਲੋਕ ਆ, ਉਹਨਾਂ ਨੂੰ ਕਿਵੇਂ ਦੇਖਦੇ ਹੋ ਵੀ ਸਿੱਖਾਂ ਵਿੱਚ ਵੀ ਇਸ ਤਰ੍ਹਾਂ ਦੇ ਪਰਿਵਾਰ ਹੈਗੇ ਆ, ਕੀ ਉਹਨੂੰ ਸਿੱਖ ਨੂੰ ਕਹਿਣ ਦੇ ਯੋਗ ਹੈ ਉਹ?
ਅਹ ਤੁਸੀਂ ਬੜੀ ਵੱਡੀ ਗੱਲ ਕਹੀ ਹੈ। ਮੈਨੂੰ ਅਫਸੋਸ ਹੈ ਇਸ ਗੱਲ ਤੇ ਕਿ ਮਜਬੀ ਸਿੱਖ ਪਰਿਵਾਰ ਦੇ ਵਿੱਚੋਂ, ਰੰਗਰੇਟੇ ਪਰਿਵਾਰ ਦੇ ਵਿੱਚੋਂ ਇਹ ਨੌਜਵਾਨ ਦਾ ਕਤਲ ਹੋ ਗਿਆ। ਅੱਜ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਸ਼ਬਦ ਨਹੀਂ ਬੋਲਿਆ, ਸ਼੍ਰੋਮਣੀ ਅਕਾਲੀ ਦਲ ਨੇ ਇਹਦੇ ਤੇ ਕੋਈ ਸ਼ਬਦ ਨਹੀਂ ਬੋਲਿਆ। ਰਾਜਨੀਤਿਕ ਪਾਰਟੀਆਂ, ਜਿਹੜੀ ਮਰਜ਼ੀ ਪਾਰਟੀ ਅਸੀਂ ਕਹਿ ਲਈਏ, ਉਹਨਾਂ ਨੇ ਇਸ ਘਟਨਾ ਦੇ ਉੱਪਰ ਕੋਈ ਸ਼ਬਦ, ਨਿੰਦਿਆ ਦਾ ਸ਼ਬਦ ਤੱਕ ਅ, ਬੋਲਣ ਦੀ ਜ਼ਰੂਰਤ ਨਹੀਂ ਕੀਤੀ। ਇਹਦਾ ਕਾਰਨ ਕੀ ਹੈ? ਮਾਨਸਿਕਤਾ ਕਿ- ਸਾਡੀ ਮਾਨਸਿਕਤਾ ਜਿਹੜੀ ਆ ਉਹ ਕਿੱਥੇ ਖੜੀ ਹੈ? ਜਦੋਂ ਕਿ ਵੋਟਾਂ ਚਾਲੀ ਪਰਸੈਂਟ ਵੋਟਾਂ ਦੀ ਅਸੀਂ ਗੱਲ ਕਰੀਏ, ਚਾਲੀ ਪਰਸੈਂਟ ਭਾਈਚਾਰਾ, ਐਸਸੀ ਭਾਈਚਾਰਾ ਪੰਜਾਬ ਦੇ ਵਿੱਚ ਹੈਗਾ। ਉਦੋਂ ਅਸੀਂ ਸਾਰੇ ਉਹਨਾਂ ਦੇ ਉਹਨਾਂ ਦੀਆਂ ਵੋਟਾਂ ਲੈਣ ਵਾਸਤੇ ਜਾਂਦੇ ਹਾਂ ਤੇ ਪਰ ਕੋਈ ਵੀ ਇੱਥੇ ਅ, ਹਮਦਰਦੀ ਪ੍ਰਗਟ ਕਰਨ ਦੀ ਗੱਲ ਨਹੀਂ ਕਰਦਾ। ਜਦੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੂੰ, ਜਿਹੜੀ ਤੁਸੀਂ ਗੱਲ ਕੀਤੀ ਹੈ ਲੰਗਰਾਂ ਵਾਲੀ, ਅ, ਤੁਸੀਂ ਗੱਲ ਕੀਤੀ ਹੈ ਵੀ ਅ, ਗੁਰਦੁਆਰਾ ਸਾਹਿਬ ਦੇ ਵਿੱਚ ਅ, ਜੇ ਕਹੀਏ ਗੋਲਕਾਂ ਪਈਆਂ, ਐਸਜੀਪੀਸੀ ਕੋਲੇ ਬਹੁਤ ਸਾਰਾ ਫੰਡ ਹੈ। ਐਸਜੀਪੀਸੀ ਨੂੰ ਤਾਂ ਤੁਰੰਤ ਗਰੀਬ ਪਰਿਵਾਰ ਦੇ ਨਾਲ ਜਾ ਕੇ ਸੰਪਰਕ ਕਰਨਾ ਚਾਹੀਦਾ ਸੀ ਕਿ ਭਾਈ ਦੱਸੋ ਅਸੀਂ ਤੁਹਾਡੀ ਕੀ ਹੈਲਪ ਕਰ ਸਕਦੇ ਹਾਂ, ਕੀ ਮਦਦ ਕਰ ਸਕਦੇ ਹਾਂ, ਪਰ ਉੱਥੇ ਕੋਈ ਨਹੀਂ ਗਿਆ। ਮੈਂ ਜਦੋਂ ਉਸ ਪਿੰਡ 'ਚ ਗਿਆ, ਉਹਨਾਂ ਦੇ ਘਰ ਗਿਆ, ਤਾਂ ਉੱਥੇ ਲੋਕਾਂ ਦਾ ਕਹਿਣਾ ਇਹ ਸੀਗਾ, ਗਹਿਰੀ ਸਾਹਿਬ ਤੁਸੀਂ ਇਕੱਲੇ ਲੀਡਰ ਹੋ ਅਹ ਜਿਹੜੇ ਮਤਲਬ ਸਾਡੇ ਘਰ ਅਹ ਪਰਿਵਾਰ ਦੇ ਨਾਲ ਹਮਦਰਦੀ ਕਰਨ ਆਏ ਹੋ, ਸਾਨੂੰ ਕੋਈ ਪੁੱਛਣ ਨਹੀਂ ਆਇਆ। ਬਲਕਿ ਰਾਜੀਨਾਮਾ ਅਹ ਕਰਾਉਣ ਵਾਸਤੇ, ਦਬਾਅ ਪਾਉਣ ਵਾਸਤੇ ਬਹੁਤ ਸਾਰੇ ਲੋਕ ਗਏ ਉੱਥੇ। ਸੋ ਇਸ ਤਰ੍ਹਾਂ ਦੀ ਘਟਨਾ ਜੇ ਵਾਪਰਦੀ ਹੈ ਤਾਂ ਮੈਂ ਐਸਸੀ ਭਾਈਚਾਰੇ ਦੇ ਲੀਡਰਾਂ ਨੂੰ ਕਹੂੰਗਾ ਜ਼ਰੂਰ, ਚਾਹੇ ਜਿਹੜੀ ਮਰਜ਼ੀ ਪਾਰਟੀ 'ਚ ਬੈਠੇ ਆ, ਮੈਂ ਕਾਂਗਰਸ ਪਾਰਟੀ 'ਚ ਬੈਠਾ ਤੇ ਮੈਂ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਤੇ ਸਮੁੱਚੀ ਕਾਂਗਰਸ ਪਾਰਟੀ ਨੂੰ ਇਸ ਘਟਨਾ ਦੀ ਨਿੰਦਿਆ ਕਰਨ ਵਾਸਤੇ ਔਰ ਉਸ ਪਰਿਵਾਰ ਦੇ ਨਾਲ ਖੜਨ ਵਾਸਤੇ ਜ਼ਰੂਰ ਕਹੂੰਗਾ। ਔਰ ਮੈਂ ਕੇਕੇਸੀ ਵਿਭਾਗ ਦਾ ਅਹ, ਪੰਜਾਬ ਦਾ ਚੇਅਰਮੈਨ ਆ ਤੇ ਮੈਂ ਆਪਦੇ ਜਿਹੜੇ ਸਾਡੇ ਚੇਅਰਮੈਨ ਹੈ ਕਾਂਗਰਸ ਪਾਰਟੀ ਦੇ ਉਦਿਤ ਰਾਜ ਜੀ, ਉਹਨਾਂ ਨਾਲ ਇਸ ਬਾਰੇ 'ਚ ਗੱਲ ਕਰ ਚੁੱਕਿਆ। ਤੋਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜਿਹੜੇ ਐਸਸੀ ਭਾਈਚਾਰੇ ਦੇ ਲੀਡਰ ਆ ਕਿ ਭਾਈ ਗੱਲ ਇਹ ਆ ਵੀ ਇਹ ਘਟਨਾਵਾਂ ਓਨਾ ਚਿਰ ਨਹੀਂ ਰੁਕਣੀਆਂ ਜਿੰਨਾ ਚਿਰ ਤੁਸੀਂ ਸੱਤਾ ਤੇ ਕਾਬਜ ਨਹੀਂ ਹੁੰਦੇ। ਜਿਹੜੇ ਲੋਕ ਸੱਤਾ ਤੇ ਕਾਬਜ ਹੁੰਦੇ ਆ, ਸੱਤਾ ਤੇ ਕਾਬਜ ਹੋਣ ਤੋਂ ਬਾਅਦ ਇਹ ਘਟਨਾਵਾਂ ਰੋਕੀਆਂ ਜਾ ਸਕਦੀਆਂ। ਇਹ ਲਹਿਰਾ ਸੌਂਦਾ ਦੇ ਗੋਰਾ ਸਿੰਘ ਦੀ ਪਹਿਲੀ ਘਟਨਾ ਨਹੀਂ ਹੈ। ਪਥਰਾਲੇ ਦੀ ਘਟਨਾ ਤੁਸੀਂ ਦੇਖ ਸਕਦੇ ਹੋ, ਤੁਸੀਂ ਅਹ, ਦਾਨ ਸਿੰਘ ਵਾਲੇ ਦੀ ਘਟਨਾ ਦੇਖ ਸਕਦੇ ਹੋ, ਤੁਸੀਂ ਅਹ, ਮੀਰਗੜ੍ਹ ਦੇ ਨਾਲ ਪਿੰਡ ਹੈਗਾ ਇੱਕ, ਅਹ, ਉਸ ਪਿੰਡ ਦੀ ਘਟਨਾ ਦੇਖ ਸਕਦੇ ਹੋ। ਸੌ ਰੁਪਏ ਪਿੱਛੇ ਉਹਦੇ ਘਰ ਜਾ ਕੇ ਇੱਕ ਮਜ਼ਦੂਰ ਨੂੰ ਚਾਕੂ ਮਾਰ ਕੇ ਜਿਹੜਾ ਮਾਰ ਦਿੱਤਾ ਗਿਆ ਸੀਗਾ। ਉੱਥੇ ਵੀ ਰਾਤ ਨੂੰ ਅਸੀਂ ਧਰਨਾ ਲਾ ਕੇ ਪਰਚਾ ਦਰਜ ਕਰਾਇਆ, ਦੋਸ਼ੀਆਂ ਨੂੰ ਗ੍ਰਿਫਤਾਰ ਕਰਾਇਆ ਉੱਥੇ ਸਾਰੀਆਂ ਜਥੇਬੰਦੀਆਂ। ਸੋ ਮੈਂ ਸਾਰੀਆਂ ਜਥੇਬੰਦੀਆਂ ਦੇ ਸਾਥੀਆਂ ਨੂੰ ਕਹੂੰਗਾ ਕਿ ਚਾਲੀ ਪਰਸੈਂਟ ਆਬਾਦੀ ਦੇ ਵਿੱਚ ਆਪਾਂ ਭਰਾਵੋ ਬੈਠੇ ਆ, ਦਸ ਹਜ਼ਾਰ ਤੋਂ ਵੱਧ ਸਾਡੀਆਂ ਜਥੇਬੰਦੀਆਂ, ਆਪਾਂ ਨੂੰ ਇਕੱਠੇ ਹੋ ਕੇ ਸੱਤਾ ਤੇ ਕਾਬਜ ਹੋਣ ਲਈ ਕੋਈ ਪਾਲਿਸੀ, ਕੋਈ ਨੀਤੀ ਬਣਾਉਣੀ ਚਾਹੀਦੀ ਹੈ। ਕਿਰਨਜੀਤ ਗਹਿਰੀ ਸਮਾਜ ਦੀ ਭਲਾਈ ਵਾਸਤੇ ਹਰ ਕੁਰਬਾਨੀ ਦੇਣ ਲਈ ਤਿਆਰ ਹੈ।
ਗਹਿਰੀ ਸਾਹਿਬ, ਜ਼ਿਆਦਾਤਰ ਘਟਨਾਵਾਂ ਜਿੰਨੀਆਂ ਵਾਪਰਦੀਆਂ ਉਹਦੇ ਤੇ ਕੋਈ ਨਾ ਕੋਈ ਪਿੱਛੇ ਇਲਜ਼ਾਮ ਲਾ ਕੇ ਮਤਲਬ ਇੱਕ ਤਰ੍ਹਾਂ ਦੀ ਉਹਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ? ਮੰਨ ਲਓ ਜਦੋਂ ਕਿੰਨੀਆਂ ਘਟਨਾਵਾਂ ਤੁਸੀਂ ਵੀ ਗਿਣੀਆਂ, ਮੈਂ ਵੀ ਗਿਣੀਆਂ, ਉਹਦੇ ਤੇ ਚੋਰੀ ਦਾ ਇਲਜ਼ਾਮ ਲਾ ਦਿੱਤਾ, ਕਦੇ ਕੁਛ ਇਲਜ਼ਾਮ ਲਾ ਦਿੱਤਾ, ਮਤਲਬ ਅਕਸਰ ਘਟਨਾਵਾਂ ਦੇ ਪਿੱਛੇ ਇਹੀ ਕਾਰਨ ਬਣਦਾ।
ਦੇਖੋ, ਮੈਂ ਪਹਿਲਾਂ ਜਿਹੜੀ ਗੱਲ ਕਹੀ ਹੈ ਕਿ ਜਿਹੜੀਆਂ ਉਹ ਧਿਰਾਂ ਹੈ ਉਹ ਸੱਤਾ ਤੇ ਕਾਬਜ ਹੈ, ਉਹ ਸੱਤਾ ਤੇ ਕਾਬਜ ਹੋਣ ਕਰਕੇ ਸਿਸਟਮ ਦੇ ਵਿੱਚ ਉਹਨਾਂ ਦੀ ਪਹੁੰਚ ਹੈ। ਉਹ ਗੱਲ ਨੂੰ ਡਾਇਵਰਟ ਕਰਨ ਵਾਸਤੇ ਉਹ ਕੱਲ ਮੈਂ ਇੱਕ ਚੈਨਲ ਤੇ ਦਿਖਾ ਰਹੇ ਸੀ ਕਿਤੇ ਉੱਥੇ ਜਿੱਥੇ ਉਹ ਗੰਨੇ ਦੇ ਜੁਰਮ 'ਚ ਮੁੰਡੇ ਨੂੰ ਮਾਰਿਆ ਗਿਆ ਹੈ, ਉੱਥੇ ਦਿਖਾ ਰਹੇ ਸੀ, ਕਹਿੰਦੇ ਇੱਥੇ ਨਸ਼ਾ ਪਿਆ ਜੀ, ਫਲਾਣਾ ਪਿਆ ਜੀ, ਢਿਮਕਾ ਪਿਆ ਜੀ, ਮਤਲਬ ਗੱਲ ਨੂੰ ਹੋਰ ਹੀ ਪਾਸੇ ਮੋੜਾ ਦੇਣਾ ਚਾਹੁੰਦੇ ਆ। ਐਵੇਂ ਪਥਰਾਲੇ ਵਾਲੀ ਗੱਲ ਨੂੰ ਮੋੜਾ ਦੇਣ ਦੀ ਗੱਲ ਕੀਤੀ ਸੀ, ਐਵੇਂ ਹੀ ਝੱਬਰ ਵਾਲੀ ਗੱਲ ਕਰ ਲਈਏ, ਹੋਰ ਗੱਲ ਕਰ ਲਈਏ, ਹਰ ਗੱਲ ਨੂੰ ਮੋੜਾ ਦੇਣ ਦੀ ਕੋਸ਼ਿਸ਼ ਕਲਿਆਣ ਸਾਹਿਬ ਉਹ ਕਰਦੇ ਆ। ਪਰ ਇਹ ਜਿਹੜੀ ਕੋਸ਼ਿਸ਼ ਹੈਗੀ ਹੈ ਇਹ ਓਨਾ ਚਿਰ ਸਫਲ ਨਹੀਂ ਹੋ ਸਕਦੀ ਜਿੰਨਾ ਚਿਰ ਅਸੀਂ ਲੋਕ ਇਕੱਠੇ ਨਹੀਂ ਹੁੰਦੇ। ਜਦੋਂ ਅਸੀਂ ਇਕੱਠੇ ਹੋ ਜਾਵਾਂਗੇ ਫਿਰ ਇਹਦੀਆਂ ਸਾਜ਼ਿਸ਼ਾਂ ਸਾਰੀਆਂ ਬੰਦ ਹੋ ਜਾਣਗੀਆਂ, ਸੱਤਾ ਤੇ ਕਾਬਜ ਹੋ ਜਾਵਾਂਗੇ ਤਾਂ ਇਹ ਜਿਹੜੀਆਂ ਸਾਜ਼ਿਸ਼ਾਂ ਬੰਦ ਹੋ ਜਾਣਗੀਆਂ, ਕਿਉਂਕਿ ਜਿਹੜੀ ਪੁਲਿਸ ਹੈ, ਜਿਹੜਾ ਸਿਸਟਮ ਹੈ ਸਾਰਾ, ਇਹ ਸੱਤਾ ਦੇ ਨਾਲ ਚੱਲਦਾ।
ਮੈਂ ਉਹੀ ਤੁਹਾਡੀ ਗੱਲ ਨਾਲ ਹੀ ਜੋੜ ਕੇ ਪੁਲਿਸ ਨਾਲ ਦੇਖਦਾ, ਜਿਹੜੀ ਕਾਰਵਾਈ ਆ, ਪੁਲਿਸ ਦੀ ਕਾਰਵਾਈ ਕੀ ਭੂਮਿਕਾ ਰਹੀ, ਹੁਣ ਕਾਰਵਾਈ ਕਿੱਥੇ ਖੜੀ ਆ?
ਦੇਖੋ, ਪੁਲਿਸ ਨੇ ਕਹਿੰਦੇ ਵੀ ਮੈਂ ਸੋਚਣਾ ਗੱਲ ਕੀਤੀ, ਕਹਿੰਦੇ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਪਰ ਦੋਸ਼ੀ ਗ੍ਰਿਫਤਾਰ ਹਾਲੇ ਤੱਕ ਨਹੀਂ ਕੀਤੇ, S C S T act ਦਾ ਵਾਧਾ ਹਾਲੇ ਤੱਕ ਨਹੀਂ ਕੀਤਾ। ਜਦੋਂ ਕਿ ਪੁਲਿਸ ਨੂੰ ਆਪਣੀ ਰਾਜੀਨਾਮੇ ਵਾਲੇ ਪਾਸੇ ਨਹੀਂ ਤੁਰਨਾ ਚਾਹੀਦਾ, ਪੁਲਿਸ ਨੂੰ ਆਪਣੀ ਕਾਰਵਾਈ ਕਾਨੂੰਨੀ ਤੌਰ ਤੇ ਕਰਨੀ ਚਾਹੀਦੀ ਹੈ। ਐਸਸੀ ਐਕਟ ਦਾ ਪਰਚਾ ਦਰਜ ਕਰਕੇ, ਕਤਲ ਦਾ ਪਰਚਾ ਦਰਜ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ। ਜਿਹੜੀਆਂ ਬਾਕੀ ਦੀ ਗੱਲ ਰਾਜੀ ਰੂਜਨਾਮੇ ਦੀਆਂ ਗੱਲਾਂ ਉਹ ਕੋਰਟ ਦੇ ਵਿੱਚ ਦੇਖਣੀਆਂ ਚਾਹੀਦੀਆਂ। ਇਸ ਗੱਲ ਕਰਕੇ ਦੋਸ਼ੀਆਂ ਨੂੰ ਨਹੀਂ ਬਖਸ਼ਿਆ ਜਾਣਾ ਚਾਹੀਦਾ, ਨਹੀਂ ਤੇ ਇਹ ਘਟਨਾ ਨੂੰ ਛੱਡੋ, ਹੋਰ ਘਟਨਾਵਾਂ ਵਾਪਰਨ ਵਾਸਤੇ ਵੀ ਤਿਆਰ ਹੋ ਜਾਣਗੀਆਂ। ਦੋਸ਼ੀਆਂ ਨੂੰ ਹੋਰ ਲੋਕਾਂ ਨੂੰ ਵੀ ਸ਼ਹਿ ਮਿਲੂਗੀ ਵੀ ਕੁਝ ਨਹੀਂ ਹੁੰਦਾ, ਪੈਸੇ ਦੇ ਕੇ ਰਾਜੀਨਾਮਾ ਹੋ ਜਾਣਾ ਤੇ ਐਂ ਹੋ ਜਾਊਗਾ, ਸਾਰਾ ਕੁਝ ਹੋ ਜਾਊਗਾ, ਪਰ ਉਹਨਾਂ ਨੂੰ ਥੋੜਾ ਜਿਹਾ ਸਜ਼ਾ ਜ਼ਰੂਰ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ।
ਇਹ ਜਿਹੜੀ ਕਮੀ ਕਿੱਥੇ ਆ? ਬਾਕੀ ਕਾਫੀ ਦਲਿਤ ਭਾਈਚਾਰੇ ਸੰਗਠਿਤ ਹੈਗੇ ਆ, ਖਾਸ ਕਰ ਜਿਹੜਾ ਮਜ਼੍ਹਬੀ ਸਿੱਖ ਭਾਈਚਾਰਾ, ਤੁਸੀਂ ਪਰਿਵਾਰ ਦੀ ਗੱਲ ਕੀਤੀ ਆ, ਕਿਤੇ ਨਾ ਕਿਤੇ ਜੇ ਪਰਿਵਾਰ ਨਾਲ ਉਹ ਇਕੱਠੀ ਯੂਨਿਟੀ ਹੁੰਦੀ, ਜਾ ਕੇ ਖੜਦੇ ਤਾਂ ਹੋ ਸਕਦਾ ਉਹ ਫੈਸਲਾ ਨਾ ਕਰਦੇ। ਲੱਗਦਾ ਕਿਤੇ ਨਾ ਕਿਤੇ ਲੀਡਰ ਵਾਲੇ ਬਣੇ ਹੋਏ ਆ ਪਰ ਉਹਨਾਂ ਦੇ ਪਰਿਵਾਰਾਂ ਦੇ ਨਾਲ ਨਹੀਂ ਖੜ ਰਿਹਾ ਕੋਈ, ਜਾਂ ਉਹਨਾਂ ਦੀ ਆਪਸ ਵਿੱਚ ਯੂਨਿਟੀ ਨਹੀਂ ਹੈ।
ਦੇਖੋ, ਮੈਂ ਤਾਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਸਾਰਿਆਂ ਨੂੰ ਪਰਿਵਾਰ ਉਸ ਪਰਿਵਾਰ ਦੇ ਨਾਲ ਖੜਨਾ ਚਾਹੀਦਾ। ਮਤਲਬ ਗੱਲ ਇਹ ਗੋਰਾ ਸਿੰਘ ਦੇ ਕਤਲ ਦੀ ਨਹੀਂ ਹੈ, ਗੱਲ ਸਮੁੱਚੇ ਐਸੀ ਭਾਈਚਾਰੇ ਦੇ ਨਾਲ ਹੋ ਰਹੀ ਧੱਕੇਸ਼ਾਹੀ ਦੀ ਹੈ, ਅਤਿਆਚਾਰ ਨੂੰ ਰੋਕਣ ਦੀ ਹੈ। ਇਹ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਖੜਨਾ ਚਾਹੀਦਾ ਹੈ, ਕੋਈ ਨੀਤੀ ਕੋਈ ਪਾਲਿਸੀ ਬਣਾਉਣੀ ਚਾਹੀਦੀ ਹੈ ਇਹਨਾਂ ਘਟਨਾਵਾਂ ਨੂੰ ਰੋਕਣ ਵਾਸਤੇ। ਮੈਂ ਤੇ ਹਰ ਜਗ੍ਹਾ ਜਿੱਥੇ ਸਾਨੂੰ ਪਤਾ ਲੱਗਦਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਸ ਪਰਿਵਾਰ ਦੇ ਨਾਲ ਖੜਿਆ ਜਾਵੇ, ਔਰ ਖੜਦੇ ਵੀ ਹਾਂ, ਔਰ ਇਹ ਸਾਨੂੰ ਇਹਦਾ ਖਮਿਆਜਾ ਵੀ ਭੁਗਤਣਾ ਪੈਂਦਾ। ਫਿਰ ਸਾਡੇ ਤੇ ਪ੍ਰਸ਼ਾਸਨ ਸਾਨੂੰ ਦਬਾਉਣ ਵਾਸਤੇ ਝੂਠੇ ਪਰਚੇ ਪੁਰਚੇ ਵੀ ਦਰਜ ਕਰਦਾ, ਬਹੁਤ ਕੁਝ ਕਰਦਾ। ਮਤਲਬ ਜ਼ਿੰਦਗੀ 'ਚ ਬੜੀਆਂ ਘਟਨਾਵਾਂ ਦੇਖੀਆਂ, ਪਰ ਸਾਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਅਸੀਂ ਸਮਝਦੇ, ਕਿਉਂਕਿ ਅਸੀਂ ਸਭ ਕੁਝ ਅੱਜ ਹੈਗੇ ਆ ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਦਿੱਤਾ ਸੰਵਿਧਾਨ ਹੈ, ਸਾਨੂੰ ਉਹਨਾਂ ਨੇ ਦਿਖਾਇਆ ਰਸਤਾ ਹੈ। ਉਸ ਰਸਤੇ ਤੇ ਚੱਲਦੇ ਹੋਏ ਜੇਕਰ ਸਮਾਜ ਨੂੰ ਇਨਸਾਫ ਦਿਵਾਉਣ ਵਾਸਤੇ ਕੋਈ ਕੁਰਬਾਨੀ ਦੇਣੀ ਪੈਂਦੀ ਹੈ ਤੇ ਮੈਂ ਸਮਝਦਾ ਸਾਰੇ ਅਸੀਂ ਭਾਈਚਾਰੇ ਲੀਡਰਾਂ ਨੂੰ ਕਹਿਣਾ ਚਾਹੁੰਦਾ, ਨਿੱਜੀ ਮਫਾਦ ਨੂੰ ਛੱਡ ਕੇ ਸਾਨੂੰ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨ ਦੀ ਲੋੜ ਹੈ।
ਇੱਕ ਜਿਵੇਂ ਸਿੱਖ ਸੰਸਥਾਵਾਂ ਦੀ ਗੱਲ ਕੀਤੀ ਐਸਜੀਪੀਸੀ ਦੀ ਜਾਂ ਪਿੰਡ ਦੀ ਪੰਚਾਇਤ ਦੀ ਤੁਸੀਂ ਗੱਲ ਕਰਦੇ ਹੋ, ਜਿਹੜਾ ਇਸ ਤਰ੍ਹਾਂ ਦਾ ਵਿਅਕਤੀ ਆ, ਮਤਲਬ ਜਿਹੜਾ ਗੰਨੇ ਚੋਰੀ ਨੂੰ ਲੈ ਕੇ ਕਤਲ ਕਰ ਦਿੰਦਾ, ਲੱਗਦਾ ਵੀ ਉਹਦਾ ਕਿਤੇ ਨਾ ਕਿਤੇ ਸਮਾਜਿਕ ਤੌਰ ਤੇ ਚਾਹੇ ਸਾਰੇ ਭਾਈਚਾਰੇ ਆ ਜਾਂ ਜਿਹੜੀਆਂ ਸਿੱਖ ਸੰਸਥਾਵਾਂ ਨੂੰ ਸਟੈਂਡ ਲੈਣਾ ਚਾਹੀਦਾ ਤੇ ਭਾਈਚਾਰਿਆਂ ਨੂੰ ਬਾਈ ਬਾਈਕਾਟ ਕਰਨਾ ਚਾਹੀਦਾ, ਕਿਉਂਕਿ ਇੱਕ ਤਰ੍ਹਾਂ ਦਾ ਸਿੱਖ ਧਰਮ ਤੇ ਹਮਲਾ ਜਿਹੜਾ ਲੰਗਰ ਲਾਉਣ ਦੀ ਗੱਲ ਕਰਦੇ ਆ, ਅਸੀਂ ਸਾਂਝੀ ਦੀ ਗੱਲ ਕਰਦੇ ਆ ਵੀ ਗੰਨੇ ਪਿੱਛੇ ਵਿਅਕਤੀ ਦਾ ਕਤਲ ਕਰਤਾ, ਲੱਗਦਾ ਵੀ ਪੰਚਾਇਤਾਂ ਨੂੰ ਜਾਂ ਹੋਰ ਜਿਹੜੇ ਭਾਈਚਾਰੇ ਸਿੱਖ ਭਾਈਚਾਰੇ ਹੈਗੇ ਸਟੈਂਡ ਲੈਣਾ ਚਾਹੀਦਾ।
ਬਿਲਕੁਲ, ਇਹ ਤਾਂ ਪਹਿਲੇ ਆਪਾਂ ਗੱਲ ਕਹੀ ਹੈ ਵੀ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਸਾਡੀ ਪੰਜਾਬ, ਤੇ ਸਾਨੂੰ ਬਿਲਕੁਲ ਇਹਦੇ ਤੇ ਜਿਹੜੀਆਂ ਸਿੱਖ ਸੰਸਥਾਵਾਂ ਹੈ ਉਹਨਾਂ ਨੂੰ ਵੀ ਇਹਦੇ ਤੇ ਸਟੈਂਡ ਲੈਣਾ ਚਾਹੀਦਾ, ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਹੈਗੀਆਂ ਉਹਨਾਂ ਨੂੰ ਵੀ ਇਹਦੇ ਤੇ ਕੋਈ ਮਤੇ ਪਾਉਣੇ ਚਾਹੀਦੇ ਹੈ। ਪਰ ਮੈਨੂੰ ਲੱਗਦਾ ਨਹੀਂ ਹੈ, ਕਿਉਂਕਿ ਗੱਲ ਫਿਰ ਉੱਥੇ ਹੀ ਆ ਜਾਂਦੀ ਹੈ ਕਿ ਸੱਤਾਧਾਰੀ ਜਿਹੜੇ ਲੋਕ ਹੈਗੇ ਆ ਉਹ ਗਰੀਬਾਂ ਨੂੰ ਦਬਾਉਣ ਵਾਸਤੇ ਤਾਂ ਮਤੇ ਪਾ ਸਕਦੇ ਆ, ਹਨਾ, ਗੁਰਦੁਆਰਿਆਂ ਦੇ ਵਿੱਚ ਇਹ ਮਤੇ ਤਾਂ ਪਾਏ ਜਾ ਸਕਦੇ ਆ, ਝੋਨੇ ਦੀ ਝੋਨੇ ਦੇ ਅਸੀਂ ਇੰਨੇ ਪੈਸੇ ਦੇਵਾਂਗੇ, ਅਸੀਂ ਐਦੂ ਵੱਧ ਨਹੀਂ ਦੇਣੇ, ਅਸੀਂ ਸੋਸ਼ਲ ਬਾਈਕਾਟ ਕਰਾਂਗੇ। ਪਰ ਮੈਨੂੰ ਲੱਗਦਾ ਨਹੀਂ ਹੈ ਕਿ ਸਾਡੇ ਵਾਲੇ ਸਮਾਜ ਦੇ ਹੱਕ ਦੇ ਵਿੱਚ ਕੋਈ ਮਤੇ ਪਾਉਣ ਦੀ ਗੱਲ ਕਰੂਗਾ। ਪਰ ਅਕਾਲ ਤਖਤ ਸਾਹਿਬ ਨੂੰ ਵੀ ਇਹਦੇ ਤੇ ਨੋਟਿਸ ਲੈਣ ਦੀ ਲੋੜ ਹੈ, ਐਸਜੀਪੀਸੀ ਨੂੰ ਨੋਟਿਸ ਲੈਣ ਦੀ ਲੋੜ ਹੈ। ਸਿਮਰਨਜੀਤ ਮਾਨ ਹੋਰੀ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ, ਜਿਹੜੇ ਸਾਰੇ ਲੀਡਰ ਹੈ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਉਹ ਕਿਉਂ ਨਹੀਂ ਬੋਲਦੇ, ਉਹ ਕਿਉਂ ਨਹੀਂ ਬੋਲਦੇ, ਕਿਸੇ ਘਟਨਾ ਤੇ ਨਹੀਂ ਬੋਲਦੇ। ਦਲਿਤ ਭਾਈਚਾਰੇ ਨਾਲ ਕੋਈ ਘਟਨਾ ਵਾਪਰਦੀ ਹੈ, ਰੰਗਰੇਟੇ ਗੁਰੂ ਕੇ ਬੇਟੇ ਅਸੀਂ ਕਿਹਾ ਸਾਨੂੰ, ਘਟਨਾ ਵਾਪਰਦੀ ਹੈ, ਕੋਈ ਯਾਰ ਆਵਾਜ਼ ਨਹੀਂ ਕੱਢਦਾ ਸਾਡੇ ਹੱਕ 'ਚ, ਕਿਉਂ ਨਹੀਂ ਕੱਢਦਾ? ਸਾਨੂੰ ਸਮੁੱਚੇ ਸਮਾਜ ਨੂੰ ਇਹਦੇ ਵਾਸਤੇ ਸੋਚਣ ਦੀ ਲੋੜ ਹੈ ਕਿ ਕਿਉਂ ਨਹੀਂ ਕੱਢਦਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜਿਹਨੇ ਪੜ੍ਹਿਆ, ਉਹ ਤਾਂ ਘੱਟੋ ਘੱਟ ਇਹਦੇ ਦਰਦ ਨੂੰ ਮਹਿਸੂਸ ਕਰਦਾ ਹੈ। ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਮਿਸ਼ਨ ਨੂੰ ਲੈ ਕੇ ਅਸੀਂ ਚੱਲੇ ਹਾਂ, ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਭਾਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਕਰਕੇ ਆਪਾਂ ਸਭ ਕੁਝ ਹਾਂ। ਜੇ ਰੰਗਰੇਟੇ ਗੁਰੂ ਕੇ ਬੇਟੇ ਕਹਿੰਦੇ ਹਾਂ ਅਸੀਂ ਆਪਣੇ ਆਪ ਨੂੰ, ਸਾਰੇ ਬੜੀਆਂ ਸੰਸਥਾਵਾਂ ਬਣੀਆਂ ਹੈ, ਉਹਨਾਂ ਸਾਰੀਆਂ ਸੰਸਥਾਵਾਂ ਨੂੰ ਉਸ ਪਰਿਵਾਰ ਦੇ ਨਾਲ ਖੜਨਾ ਚਾਹੀਦਾ ਹੈ। ਤਾਂ ਇਹ ਸਾਰੀਆਂ ਗੱਲਾਂ ਜਿਹੜੀਆਂ, ਜਿਹੜੀ ਗੱਲ ਤੁਸੀਂ ਕਹੀ ਹੈ ਮਤੇ ਪਾਉਣ ਵਾਲੀ ਗੱਲ, ਤਾਂ ਆਊਗੀ। ਪਹਿਲਾਂ ਅਸੀਂ ਉਹ ਤਾਂ ਆਪਣੇ ਆਪਣੇ ਬੰਦੇ ਆਪਣੇ ਬੰਦਿਆਂ ਦੇ ਹੱਕ 'ਚ ਮਤੇ ਪਾਉਣ ਕਿ ਹਾਂ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ, ਫਿਰ ਦੂਜੇ ਪਾਉਣ ਲੱਗ ਜਾਣਗੇ।
ਸੋ ਇਹ ਸਨ ਦਲਿਤ ਆਗੂ ਕਿਰਨਜੀਤ ਸਿੰਘ ਗਹਿਰੀ। ਜਿਹੜੀ ਲਹਿਰਾ ਸੌਂਦਾ ਵਿਖੇ ਘਟਨਾ ਵਾਪਰੀ ਆ, ਬੜੀ ਮੰਦਭਾਗੀ ਘਟਨਾ ਵੀ ਜੇ ਇੱਕ ਗੰਨੇ ਪਿੱਛੇ ਇੱਕ ਵਿਅਕਤੀ ਦਾ ਕਤਲ ਹੋ ਜਾਣਾ, ਉਹ ਵੀ ਪੰਜਾਬ ਵਰਗੀ ਧਰਤੀ ਤੇ ਜਿੱਥੇ ਲੰਗਰ ਲਾਉਣ ਦੀ ਗੱਲ ਕੀਤੀ ਜਾਂਦੀ ਆ, ਮਾਨਵਤਾ ਦੀ ਗੱਲ ਕੀਤੀ ਆ, ਸਰਬ ਸਾਂਝੀਵਾਲਤਾ ਦੀ ਗੱਲ ਕੀਤੀ ਜਾਂਦੀ ਆ, ਉੱਥੇ ਇੱਕ ਗੰਨੇ ਨੂੰ ਲੈ ਕੇ ਇੱਕ ਵਿਅਕਤੀ ਦਾ ਕਤਲ ਕਰ ਦੇਣਾ, ਬੇਸ਼ੱਕ ਹੋ ਸਕਦਾ ਵੀ ਉਸ ਨੂੰ ਆਪਾਂ ਇਹ ਵੀ ਮੰਨ ਲੈਂਦੇ ਵੀ ਜੇ ਚੋਰੀ ਕੀਤਾ ਵੀ ਹੋਵੇ, ਕੀ ਇਹ ਜਾਇਜ਼ ਹੈ ਜਾਂ ਉਸ ਦਾ ਕਤਲ ਕਰ ਦੇਣਾ? ਔਰ ਨਾਲ ਉਹਨਾਂ ਨੇ ਜਿਹੜੀਆਂ ਸਿੱਖ ਸੰਸਥਾਵਾਂ ਜਾਂ ਪੰਚਾਇਤਾਂ ਨੂੰ ਵੀ ਕਿਹਾ ਵੀ ਇਸ ਤਰ੍ਹਾਂ ਦੇ ਵਿਅਕਤੀਆਂ ਦੇ ਖਿਲਾਫ ਇੱਕ ਤਰ੍ਹਾਂ ਦਾ ਕੋਈ ਫੈਸਲਾ ਲੈਣਾ ਚਾਹੀਦਾ। ਦੂਸਰੇ ਪਾਸੇ ਉਹਨਾਂ ਨੇ ਐਸੀ ਜਾਂ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਕਿਹਾ ਵੀ ਸਾਨੂੰ ਏਕਤਾ ਕਰਕੇ ਇਸ ਤਰ੍ਹਾਂ ਦੇ ਮੁੱਦਿਆਂ ਤੇ ਲੜਾਈ ਲੜਨੀ ਚਾਹੀਦੀ ਹੈ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।